ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਖਾਣਾ ਬਣ ਕੇ ਆ ਰਿਹਾ ਜੀ ਤੱਖਣੀ ਤੋਂ। ਸਾਡੇ ਭੈਣ ਜੀ ਤੇਂਦਰ ਕੌਰ ਜੀ।
ਕਿਆ ਬਾਤ ਹੈ ਜੀ। ਵਾਹ ਜੀ ਵਾਹ।
ਜਿਹੜਾ ਸਾਡਾ ਕਨਸੈਪਟ ਆ ਵੀ ਜੋ ਵੀ ਹੈਗਾ ਇੱਥੋਂ ਹੀ ਕਰਾਂਗੇ ਜੀ।
ਨਹੀਂ ਨਹੀਂ, ਮੈਂ ਬਹੁਤ ਸੋਹਣਾ ਲੱਗਾ ਜੀ। ਦੇਖੋ, ਕੰਢੀ ਦੇ ਇਲਾਕਿਆਂ ਦੇ ਵਿੱਚੋਂ ਖਾਣਾ ਬਣ ਕੇ ਆ ਰਿਹਾ।
ਜੀ ਜੀ।
ਔਰ ਇੱਥੇ ਆ ਕੇ ਬਹੁਤ ਹੀ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕੀਤਾ, ਬਹੁਤ ਸ਼ਾਂਤੀ, ਔਰ ਸਾਰੇ ਜਿਹੜੇ ਦੁਨੀਆਦਾਰੀ ਦੇ ਜਿੰਨੇ ਵੀ ਝਮੇਲੇ ਸੀ ਉਹਨਾਂ ਤੋਂ ਦੂਰ ਰਹੇ ਆ, ਮਨ ਸ਼ਾਂਤ ਰਿਹਾ, ਇੱਥੇ ਪ੍ਰੈਜ਼ੈਂਟ ਰਿਹਾ।
ਉਹ ਇਸ ਤਰੀਕੇ ਨਾਲ ਗਾਈਡ ਕਰਦੇ ਆ ਕਿ ਬੰਦੇ ਨੂੰ ਉਹਨਾਂ ਗੱਲਾਂ ਦਾ ਅਹਿਸਾਸ ਹੋ ਜਾਂਦਾ ਜਿਹਨੂੰ ਅਸੀਂ ਹਮੇਸ਼ਾ ਇਗਨੋਰ ਕਰਦੇ ਹਾਂ।
ਇੱਥੇ ਆ ਕੇ ਇੱਕ ਅਸੀਂ ਮਹਿਸੂਸ ਕੀਤਾ ਕਿ ਅਸੀਂ ਇਹ ਨੇਚਰ ਦੇ ਇੱਕ ਹਿੱਸੇ ਹਾਂ।
ਹਰ ਮਨੁੱਖ ਲਾਵੇ ਇੱਕ ਰੁੱਖ ਤੇ ਬਚਾਵੇ ਇੱਕ ਰੁੱਖ।
ਨਹੀਂ, ਇਦਾਂ ਹੀ ਕਰਾਂਗੇ ਸਰ।
ਜੇ ਅਸੀਂ ਇੰਨੀ ਗੱਲ ਵੀ ਕਹਿ ਦਈਏ ਨਾ, ਹਰ ਮਨੁੱਖ ਬਚਾਵੇ ਇੱਕ ਰੁੱਖ, ਤਾਂ ਉਹਦੇ ਵਿੱਚ ਵੀ ਲਾਉਣ ਵਾਲਾ ਪ੍ਰੋਸੈਸ ਤਾਂ ਹੈਗਾ ਹੀ ਹੈ।
ਮੈਂ ਕਹਿੰਦਾ ਵੀ ਜੇ ਕਿਧਰੇ ਅਸੀਂ ਜੁੜੇ ਰਹੀਏ ਤੇ ਸ਼ਾਇਦ ਸਾਨੂੰ ਦਵਾਈਆਂ ਦੀ ਵੀ ਲੋੜ ਨਾ ਪਵੇ।
ਔਰ ਡਾਕਟਰ ਸਾਹਿਬ ਨੇ ਜੋ ਦੱਸਿਆ ਜੀਵ ਜੰਤੂਆਂ ਬਾਰੇ, ਕੋਈ ਪੰਛੀਆਂ ਬਾਰੇ, ਔਰ ਕੁਦਰਤ ਦੇ ਵਿੱਚ ਬੈਠ ਕੇ ਅਸੀਂ ਧਿਆਨ ਨੂੰ ਕਿੱਦਾਂ ਕਰ ਸਕਦੇ ਹੈਗੇ ਆ, ਇਹਦਾ ਕੋਈ ਵੀ ਮੁੱਲ ਨਹੀਂ ਅਸੀਂ ਦੇ ਸਕਦੇ ਹੈਗੇ।
Heal your life with night camps.
ਬਹੁਤ ਵਧੀਆ ਜੀ।
ਠੀਕ ਹੈ ਨਾ ਜੀ?
ਹਾਂਜੀ।
ਯਾਨੀ ਕਿ ਕੁਦਰਤ ਦੀ ਗੋਦ 'ਚ ਰਾਤ ਨੂੰ ਆ ਕੇ ਰਹੋ ਤੇ ਇੱਥੇ ਹੀ ਸਾਰਾ ਆਪਣੀਆਂ ਟੈਨਸ਼ਨਾਂ ਜਿਹੜੀਆਂ ਉਹ ਸ਼ਹਿਰਾਂ ਦੇ ਵਿੱਚ ਛੱਡਿਓ।
ਜੀ
Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਅਮਨਦੀਪ ਤੁਹਾਡੇ ਲਈ ਇੱਕ ਹੋਰ ਵਲੌਗ ਲੈ ਕੇ ਹਾਜ਼ਰ ਹੋਇਆ ਹਾਂ। ਪੰਜਾਬ ਦੇ ਕੰਢੀ ਦੇ ਇਲਾਕਿਆਂ ਨੂੰ ਐਕਸਪਲੋਰ ਕਰਦੇ ਸਮੇਂ ਅੱਜ ਮੇਰੀ ਮੁਲਾਕਾਤ ਅਚਾਨਕ ਹੀ ਨੇਚਰ ਗਾਈਡ ਤੇ ਕੁਦਰਤ ਪ੍ਰੇਮੀ ਡਾਕਟਰ ਅਮਨਦੀਪ ਸਿੰਘ ਹੋਣਾ ਨਾਲ ਹੋਈ। ਡਾਕਟਰ ਅਮਨਦੀਪ ਸਿੰਘ ਹੋਣਾ ਨੂੰ ਹੀ ਮਿਲ ਕੇ ਪਤਾ ਲੱਗਿਆ ਕਿ ਉਹਨਾਂ ਨੇ ਕੰਢੀ ਦੇ ਮੈਗਰੋਵਾਲ ਪਿੰਡ ਵਿੱਚ ਇੱਕ ਨਾਈਟ ਕੈਂਪ ਆਰਗੇਨਾਈਜ਼ ਕੀਤਾ ਹੋਇਆ ਹੈ। ਤੇ ਚਲੋ ਆਓ ਅਸੀਂ ਉਹਨਾਂ ਤੋਂ ਹੀ ਹੋਰ ਡਿਟੇਲਸ ਜਾਣਦੇ ਹਾਂ ਇਸ ਨਾਈਟ ਕੈਂਪ ਬਾਰੇ, ਤੇ ਬਣੇ ਰਹੋ ਮੇਰੇ ਨਾਲ ਇਸ ਵਲੌਗ ਦੇ ਐਂਡ ਤੱਕ।
ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਮੈਂ ਅੱਜ ਮੈਗਰੋਵਾਲ ਘੁੰਮ ਰਿਹਾ ਹਾਂ ਤੇ ਮੈਗਰੋਵਾਲ ਇੱਕ ਬਹੁਤ ਹੀ ਵਧੀਆ ਲੋਕੇਸ਼ਨ ਹੈ ਜਿੱਥੇ ਮੈਂ ਆਇਆ। ਤੇ ਤੁਹਾਨੂੰ ਜਿਵੇਂ ਦੱਸਿਆ ਕਿ ਡਾਕਟਰ ਅਮਨਦੀਪ ਸਿੰਘ ਹੁਣੀ ਉਹ ਨੇਚਰ ਵਾਕ ਤੇ ਗਏ ਸੀ, ਕਾਫੀ ਸਾਰੇ ਨੇਚਰ ਨੂੰ ਪਿਆਰ ਕਰਨ ਵਾਲੇ ਲੋਕ ਇੱਥੇ ਆਏ ਸਨ, ਉਹਨਾਂ ਨੂੰ ਘੁਮਾਉਣ ਗਏ ਸੀਗੇ। ਤੇ ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅਮਨਦੀਪ।
ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ Jaja Vlogger.
ਇੱਕ ਵਾਰ ਫੇਰ ਤੁਹਾਡਾ ਵੀ ਬਹੁਤ ਸਵਾਗਤ ਹੈ ਜੀ ਕੁਦਰਤ ਦੀ ਗੋਦ ਦੇ ਵਿੱਚ ਤੇ ਮੈਂਗਰੋਵਾਲ ਦੇ ਜੰਗਲਾਂ ਦੇ ਵਿੱਚ ਜੀ।
ਮੈਨੂੰ ਕਾਫੀ ਟਾਈਮ ਹੋ ਗਿਆ ਤੁਹਾਨੂੰ ਵੇਟ ਕਰਦੇ ਹੋਏ, ਪਰ ਮੈਂ ਇੱਥੇ ਨੇਚਰ ਦਾ ਪੂਰਾ ਨਜ਼ਾਰਾ ਲਿਆ ਜੀ।
ਕੀ ਬਾਤ ਹੈ ਭਾਜੀ, ਕਿਆ।
ਮੈਨੂੰ ਬਹੁਤ ਵਧੀਆ ਮੌਕਾ ਮਿਲ ਗਿਆ ਨੇਚਰ ਦੇ ਨਾਲ ਇੱਥੇ ਬਿਲਕੁਲ ਜੁੜਨ ਦਾ।
ਜੀ ਜੀ ਜੀ।
ਤੇ ਚਲੋ ਹੁਣ ਮੈਂ ਇਸ ਪਾਰਟਿਕੂਲਰਲੀ ਤੁਹਾਡੀ ਜੇ ਇਵੈਂਟ ਆ, ਕਾਫੀ ਵਾਰੀ ਤੁਸੀਂ ਮੈਨੂੰ ਕਿਹਾ ਕਿ ਆਓ, ਨਾਈਟ ਸਟੇ ਕਰੋ, ਕੈਂਪ ਲੱਗਦੇ ਆ, ਬੌਨਫਾਇਰਿੰਗ ਹੁੰਦੀ ਆ, ਬ੍ਰੇਕਫਾਸਟ, ਡਿਨਰ ਸਭ ਕੁਛ ਆ ਜੀ।
ਜੀ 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 ਆਓ, ਜੀ, ਹੂੰ ਹੂੰ ਜੀ।
ਇਹਦੇ ਬਾਰੇ ਤੁਸੀਂ ਦੱਸੋ। ਇਹ ਜਿੱਦਾਂ ਮੈਨੂੰ ਪਤਾ ਵੀ 2-3 ਹਫ਼ਤੇ ਤਾਂ ਹੋ ਗਏ ਆ ਜਦੋਂ ਦਾ ਸ਼ੁਰੂ ਆ, 1 ਮੰਥ ਤਾਂ ਹੋ ਗਿਆ ਐਟਲੀਸਟ।
ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੋ ਜਿੱਦਾਂ ਤੁਸੀਂ ਦੱਸ ਦਿੱਤਾ ਅਮਨਦੀਪ ਜੀ ਕਿ ਆਪਾਂ ਜਿਹੜੇ ਇੱਥੇ ਜਿਹੜੇ ਕੰਢੀ ਖੇਤਰ ਦੇ ਹੁਸ਼ਿਆਰਪੁਰ ਦੇ ਜੰਗਲ ਹੈਗੇ ਆ, ਇੱਥੇ ਪਿਛਲੇ 7-8 ਸਾਲ ਤੋਂ ਜਿਹੜੀ ਸਾਡੀ ਸੰਸਥਾ ਹੈਗੀ ਆ ਮਿਸ਼ਨ K3, ਯਾਨੀ ਮਿਸ਼ਨ ਕੁਦਰਤ ਕਾ ਕਾਰਵਾਂ ਪਰਿਵਾਰ, ਇਹਦੇ ਜ਼ਰੀਏ ਜਿਹੜਾ ਜਿੱਥੇ ਅਸੀਂ ਫੋਰੈਸਟ ਦੀ ਡਿਵੈਲਪਮੈਂਟ, ਫੋਰੈਸਟ ਦੀ ਬੈਟਰਮੈਂਟ ਵਾਸਤੇ ਗੱਲ ਕਰਦੇ ਹਾਂ, ਪੰਛੀਆਂ ਜੀਵਾਂ ਦੀ ਬਿਹਤਰੀ ਵਾਸਤੇ ਗੱਲ ਕਰਦੇ ਹਾਂ, ਉੱਥੇ ਜਿਹੜਾ ਇੱਕ ਵਿਲੱਖਣ ਪੱਖ ਆ ਸਾਡੀ ਜਿਹੜੀ ਸੰਸਥਾ ਹੈਗੀ ਆ ਵੀ ਅਸੀਂ ਜਿਹੜੇ ਇੱਥੇ ਦੇ ਰਹਿਣ ਵਾਲੇ ਬਸ਼ਿੰਦੇ ਆ, ਕਿਉਂਕਿ ਤੁਸੀਂ ਵੀ ਇੱਥੇ ਬਹੁਤ ਘੁੰਮਦੇ ਆ, ਤੁਹਾਨੂੰ ਪਤਾ ਜਿਹੜੇ ਜੰਗਲਾਂ ਦੇ ਨੇੜੇ ਰਹਿਣ ਵਾਲੇ ਜਿਹੜੇ ਲੋਕ ਆ ਉਹ ਕਈ ਵਾਰੀ ਜੰਗਲਾਂ ਤੋਂ ਬਹੁਤ ਪਰੇਸ਼ਾਨ ਹੁੰਦੇ ਆ।
ਹਾਂਜੀ। ਹਾਂਜੀ। ਜੀ।
ਤਾਂ ਸਾਡਾ ਇੱਕ ਇਹ ਵੀ ਇੱਕ ਜਾਣੀ ਕਿ ਵੱਡਾ ਪੱਖ ਆ ਵੀ ਜਿਹੜਾ ਲੋਕਾਂ ਦੀ ਲਾਈਵਲੀਹੁੱਡ ਨੂੰ ਕਿੱਦਾਂ ਡਿਵੈਲਪ ਕਰਨਾ ਤੇ ਉਹਨਾਂ ਨੂੰ ਜੰਗਲਾਂ ਨੂੰ ਬਿਨਾਂ ਕਟਾਏ ਤੇ ਬਿਨਾਂ ਵਢਾਏ ਤੇ ਬਿਨਾਂ ਜੰਗਲਾਂ ਦਾ ਨੁਕਸਾਨ ਕੀਤੇ ਆਪਾਂ ਕਿੱਦਾਂ ਉੱਥੋਂ ਦੀ ਕੋਈ ਹਲਕੀ ਫੁਲਕੀ ਜਿਹੜੀ ਆ ਗੁਜ਼ਾਰੇ ਜੋਗੀ ਜਿਹੜੀ ਆ ਇਨਕਮ ਕਿੱਦਾਂ ਜਨਰੇਟ ਕਰ ਸਕਦੇ ਆ।
ਜੀ। ਹਾਂਜੀ।
ਤਾਂ ਉਹਦੇ ਤਹਿਤ ਹੀ ਜਿਹੜਾ ਆਪਾਂ ਜ਼ਿਕਰ ਕਰ ਰਹੇ ਸੀਗੇ ਜਿਹੜਾ ਨਾਈਟ ਕੈਂਪਿੰਗ, ਉਹਦਾ ਪੂਰਾ ਨਾਂ ਰੱਖਿਆ ਜੀ programme the Heal Your Life with Night Camps.
ਬਿਲਕੁਲ ਜੀ। ਜੀ। ਬਹੁਤ ਵਧੀਆ ਜੀ, ਬਹੁਤ ਸੋਹਣਾ।
ਠੀਕ ਹੈ ਨਾ ਜੀ?
ਹਾਂਜੀ।
ਯਾਨੀ ਕਿ ਕੁਦਰਤ ਦੀ ਗੋਦ 'ਚ ਰਾਤ ਨੂੰ ਆ ਕੇ ਰਹੋ ਤੇ ਇੱਥੇ ਹੀ ਸਾਰਾ ਆਪਣੀਆਂ ਟੈਨਸ਼ਨਾਂ ਜਿਹੜੀਆਂ ਉਹ ਸ਼ਹਿਰਾਂ ਦੇ ਵਿੱਚ ਛੱਡ ਆਓ ਤੇ ਇੱਥੇ ਆ ਕੇ ਜਿਹੜੇ ਘਰੌਂਦੇ, ਮੈਂ ਉਹਨਾਂ ਨੂੰ ਕੈਂਪ ਨਹੀਂ ਕਹਿੰਦਾ ਵੈਸੇ, ਮੈਂ ਉਹਨਾਂ ਨੂੰ ਘਰੌਂਦੇ ਕਹਿੰਦਾ।
ਜੀ। ਹਾਂਜੀ।
ਤੇ ਉਹ ਘਰੌਂਦੇ ਕੀ ਆ, ਮੈਂ ਕਹਿੰਦਾ ਵੀ ਜਿੱਦਾਂ ਚਿੜੀਆਂ ਤਾਰਾਂ ਤਾਰਾਂ ਘਾਹ ਦੇ ਕੱਖਾਂ ਦੀਆਂ ਇਕੱਠੀਆਂ ਕਰਕੇ ਆਪਣਾ ਆਲ੍ਹਣਾ ਬਣਾਉਂਦੀਆਂ, ਇੱਦਾਂ ਮੈਂ ਉਹ ਇਸ਼ੂ ਕਰਦਾ ਵੀ ਤੁਸੀਂ ਹੁਣ ਆਪ ਇਹਦੀਆਂ ਡੰਡੀਆਂ ਡੁੰਡੀਆਂ ਜੋੜੋ, ਇਹ ਛੋਟਾ ਜਿਹਾ ਘੌਂਸਲਾ ਆਪਣਾ ਬਣਾਓ ਤੇ ਉਹ ਘੌਂਸਲਾ ਤੁਸੀਂ ਉੱਥੇ ਬਣਾ ਕੇ ਆਪਣਾ ਬਿਸਤਰਾ ਉਹਦੇ 'ਚ ਲਾਓ।
ਬਿਲਕੁਲ ਜੀ। ਬਹੁਤ ਸੋਹਣਾ ਜੀ।
ਠੀਕ ਹੈ ਨਾ ਜੀ? ਇਹ ਤਾਂ ਘਰੇ ਤਾਂ ਆਪਾਂ ਕਈ ਵਾਰੀ ਬੈੱਡ ਦੀ ਚਾਦਰ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਮਾਡਰਨ ਹੋ ਗਏ ਆ, ਸਾਰਾ ਕੰਮ ਜਿਹੜਾ ਆ ਉਹ ਕੇਅਰ ਟੇਕਰ ਹੀ ਕਰ ਲੈਂਦੇ ਆ।
ਜੀ।
ਤੇ ਉਹ ਜਿਹੜਾ ਇੱਕ ਅਹਿਸਾਸ ਸਾਨੂੰ ਇੱਥੇ ਇੱਕ ਆਵੇ, ਇੱਕ ਆਪਣੀ ਸੈਲਫ ਰਿਸਪੌਂਸਿਬਿਲਿਟੀ ਦਾ, ਨੇਚਰ ਦੇ ਵਿੱਚ ਰਹੀਏ, ਕੈਂਪ ਫਾਇਰ ਅਗਨੀ ਜਿੱਦਾਂ ਸਾਡਾ ਇੱਕ ਤੱਤਵ ਹੈਗਾ, ਠੀਕ ਹੈ ਨਾ ਜੀ, ਤੇ ਉਹਦੇ ਥੋੜ੍ਹਾ ਜਿਹਾ ਨਜ਼ਦੀਕ ਜਾਈਏ।
ਜੀ।
ਜਿੱਦਾਂ ਪਹਿਲਾਂ ਚੁੱਲ੍ਹੇ ਬਾਲਦੇ ਹੁੰਦੇ ਸੀਗੇ, ਕੈਂਪ ਫਾਇਰ ਕੋਈ ਨਵੀਂ ਚੀਜ਼ ਨਹੀਂ ਹੈ, ਘਰਾਂ 'ਚ ਹੀ ਹੁੰਦੀ ਸੀ ਪਹਿਲਾਂ।
ਜੀ।
ਜਦੋਂ ਚੁੱਲ੍ਹੇ ਬਾਲਦੇ ਸੀਗੇ ਤੇ ਸਾਡੇ ਬਜ਼ੁਰਗ ਰੋਟੀਆਂ ਪਕਾਉਂਦੇ ਸੀਗੇ, ਸਾਡੀ ਬੇਬੇ ਰੋਟੀਆਂ ਪਕਾਉਂਦੀ ਸੀਗੀ, ਹੈ ਨਾ, ਦਾਦੀ ਜਾਂ ਨਾਨੀ, ਤੇ ਉਹ ਅਸੀਂ ਸਾਰੇ ਚੁੱਲ੍ਹੇ ਦੇ ਕੋਲ ਹੀ ਬਹਿ ਕੇ ਖਾਂਦੇ ਸੀ, ਉਹ ਕੈਂਪ ਫਾਇਰ ਹੀ ਹੁੰਦਾ ਸੀਗਾ ਉਹ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ।
ਪਰ ਉਹ ਜਿਹੜਾ ਸਾਰਾ ਕੁਛ ਮਤਲਬ ਕਿ ਜਿਹੜਾ ਥੋੜ੍ਹਾ ਜਿਹਾ ਆਪਣੀ ਰੂਪ ਰੇਖਾ ਬਦਲ ਚੁੱਕਾ ਆ, ਕਿਉਂਕਿ ਚੁੱਲ੍ਹੇ ਅਸੀਂ ਖਤਮ ਕਰ ਦਿੱਤੇ ਆ ਤੇ ਉਦੋਂ ਤੋਂ ਅਸੀਂ ਬਿਮਾਰ ਵੀ ਜ਼ਿਆਦਾ ਹੋ ਰਹੇ ਹਾਂ।
ਭੱਜ ਦੌੜ ਜ਼ਿਆਦਾ ਵਧਾ ਲਈ ਬੰਦੇ ਨੇ ਆਪਣੀ ਤੇ ਚੁੱਲ੍ਹੇ ਖਤਮ ਹੋ ਗਏ।
ਜੀ ਜੀ ਜੀ। ਤੇ ਉਹ ਕੈਂਪ ਫਾਇਰ ਜਿਹੜੀ ਆ ਜੀ, ਕੈਂਪ ਫਾਇਰ ਫਿਰ ਕਰਕੇ ਉਹਦੇ ਆਲੇ ਦੁਆਲੇ ਬੈਠ ਕੇ ਕੁਛ ਕੁਦਰਤ ਦਾ ਸੰਦੇਸ਼, ਕੁਛ ਧਿਆਨ ਦੀਆਂ ਗੱਲਾਂ, ਕਿਉਂਕਿ ਇਹ ਪੂਰੇ ਕੈਂਪ ਨੂੰ ਮੈਂ ਮੈਡੀਟੇਟਿਵ ਕੈਂਪਿੰਗ ਕਹਿੰਦਾ ਜੀ, ਤਾਂ ਹੀ ਹੀਲ your life ਹੋਊਗੀ ਨਾ।
ਹਾਂਜੀ। ਜੀ। ਜੀ। ਜੀ।
ਜੇ ਅਸੀਂ ਰੌਲਾ ਰੱਪਾ ਪਾ ਲਿਆ, ਬਾਈਕ ਲਾ ਲਏ, ਭੰਗੜੇ ਪਾ ਲਏ, ਉਹ ਤਾਂ ਇੱਕ ਨਾਰਮਲ ਰੂਟੀਨ 'ਚ ਸਾਰੀ ਦੁਨੀਆ ਨੂੰ ਪਤਾ ਹੀ ਵੀ ਕੀ ਕਰਨਾ। ਇਹ ਸਭ ਤੋਂ ਵੱਡੀ ਗੱਲ ਆ, ਜੇ ਅਸੀਂ ਕੁਦਰਤ ਨੂੰ ਆਪਣਾ ਘਰ ਮੰਨਦੇ ਹਾਂ, ਜੇ ਆਪਣੇ ਘਰ ਦੇ ਵਿੱਚ ਕੋਈ ਲਿਫਾਫਾ ਸਿੱਟ ਜਾਵੇ ਜੀ, ਸਾਡੇ ਘਰ ਦਾ ਅਸੀਂ ਗੇਟ ਖੋਲੀਏ ਤੇ ਬਾਹਰ ਕੂੜੇ ਦਾ ਲਿਫਾਫਾ ਪਿਆ ਹੋਵੇ, ਕਿੱਦਾਂ ਦੀ ਬੀਤਦੀ ਹੈ ਜੀ ਮਨ ਦੇ ਉੱਤੇ ਸਵੇਰੇ ਸਵੇਰੇ।
ਜੀ। ਬਿਲਕੁਲ।
ਇਦਾਂ ਹੀ ਜਿਹੜੇ ਇੱਥੇ ਲੋਕ ਰਹਿੰਦੇ ਆ, ਜਿਹੜੇ ਸਾਡੇ ਮਤਲਬ ਕਿ ਭੈਣ ਭਰਾ ਇੱਥੇ ਰਹਿੰਦੇ ਆ, ਉਹਨਾਂ ਦੇ ਲਈ ਤਾਂ ਘਰ ਹੀ ਆ ਨਾ ਇਹ।
ਹਾਂਜੀ, ਘਰ ਹੀ ਆ। ਹਾਂਜੀ
ਤੇ ਉਹ ਜਿਹੜੇ ਰਸਤਿਆਂ 'ਚ ਅਸੀਂ ਜਾ ਕੇ ਖਾਣ ਪੀਣ ਦਾ ਸਾਰਾ ਸਮਾਨ ਸਿੱਟ ਕੇ ਆਉਂਦੇ ਆ, ਉੱਥੋਂ ਜਦੋਂ ਨਿਕਲਦੇ ਉਹਨਾਂ ਦੇ ਮਨ ਤੇ ਕੀ ਬੀਤਦੀ ਹੋਊਗੀ।
ਜੀ ਜੀ ਜੀ, ਕੀਤੀ ਹੋ। ਹਾਂਜੀ,
ਤੋ ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਪਰਹੇਜ਼ ਕਰਦੇ ਹੋਏ, ਠੀਕ ਹੈ ਨਾ ਜੀ।
ਠੀਕ ਹੈ ਜੀ।
ਦੂਜੀ ਸਭ ਤੋਂ ਵੱਡੀ ਗੱਲ ਹੈ ਜੀ, ਸਾਰੇ ਇੱਥੇ ਆਏ ਜੀ, ਬਹੁਤ ਸਾਰੇ ਗਜ਼ਟਡ ਅਫਸਰ, ਕੋਈ ਰਿਟਾਇਰ ਆ ਜੀ, ਕੋਈ ਮੌਕੇ ਦੇ ਉੱਤੇ ਆ, ਤੇ ਆਪਣੇ ਕੋਲ ਘੱਟੋ ਘੱਟ ਜਿਹੜੇ 20 ਬੰਦੇ ਅੱਜ ਕੈਂਪ ਦੇ ਉੱਤੇ ਆਏ ਹੋਏ ਸੀਗੇ।
ਹਾਂਜੀ ਜੀ ਜੀ, ਠੀਕ ਹੈ ਜੀ।
ਸਭ ਤੋਂ ਇੰਪੋਰਟੈਂਟ ਗੱਲ ਆ, ਇਹੀ ਤੁਹਾਨੂੰ ਦੱਸਣਗੇ, ਅਸੀਂ ਇੱਕ ਵੀ ਡਿਸਪੋਜ਼ੇਬਲ ਪਾਣੀ ਦਾ ਗਲਾਸ ਜਾਂ ਪਾਣੀ ਦੀ ਬੋਤਲ ਨਹੀਂ ਇੱਥੇ ਯੂਜ਼ ਕੀਤੀ।
ਬਹੁਤ ਸੋਹਣੀ ਗੱਲ ਜੀ। ਮੈਂ ਇੱਕ ਗੱਲ ਬਹੁਤ ਸੋਹਣੀ ਦੇਖੀ ਅੱਜ ਕਿ ਇੱਥੇ ਨਾਲ ਬੱਚੇ ਵੀ ਆਏ ਹੋਏ ਆ ਛੋਟੇ ਛੋਟੇ, ਤੇ ਉਹਨਾਂ ਦਾ ਜੋ ਐਂਥੂਸੀਆਜ਼ਮ ਹੈ ਨਾ, ਉਹਨਾਂ 'ਚ ਚਾਅ ਇੰਨਾ ਹੈ ਨਾ, ਉਹ ਇੱਕ ਸਭ ਤੋਂ ਪਹਿਲਾਂ ਮੈਂ ਇੱਕ ਕਲਿੱਪ ਲਈ ਛੋਟੇ ਬੱਚੇ ਦੀ, ਸਭ ਤੋਂ ਪਹਿਲਾਂ ਆਇਆ, ਮੈਂ ਕਿਹਾ ਤੂੰ ਫਸਟ ਆ ਗਿਆ, ਦੌੜਾ ਹੀ ਆਇਆ।
ਹਾਂਜੀ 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 ਬਿਲਕੁਲ। ਹਾਂ ਠੀਕ,
ਠੀਕ ਹੈ ਜੀ, ਤੇ ਉਹਨੂੰ ਬੜੀ ਖੁਸ਼ੀ ਹੋਈ ਵੀ ਉਹਨੂੰ ਵੀ, ਤੇ ਮੈਨੂੰ ਉਹ ਤੋਂ ਜ਼ਿਆਦਾ ਹੋਈ ਕਿ ਨੇਚਰ ਬਾਰੇ ਬੱਚੇ ਜਾਣ ਰਹੇ।
ਹਾਂ
ਇਹਨਾਂ ਨੇ ਜਦੋਂ ਇਹ ਛੋਟੀ ਪਨੀਰੀ ਆ, ਇਹਨੇ ਜਦੋਂ ਸਮਝ ਗਏ ਡਿਸਪੋਜ਼ੇਬਲ ਬਾਰੇ ਜਾਂ ਵੇਸਟ ਬਾਰੇ, ਇੱਦਾਂ ਚੀਜ਼ਾਂ ਬਾਰੇ ਜਾਣ ਗਏ ਇਹ, ਤੇ ਇਹਨਾਂ ਨੇ ਅੱਗੇ ਆਉਣੀ ਜਨਰੇਸ਼ਨਾਂ ਨੂੰ ਉਹੀ ਦੱਸਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਚਲੋ ਹਾਂਜੀ,
ਇਹ ਸਾਰਾ ਜੀ ਮਤਲਬ ਕਿ ਇੱਕ ਪ੍ਰੈਕਟੀਕਲ ਰੂਪ ਦਿੱਤਾ ਵੀ heal your life with night camp.
ਠੀਕ ਹੈ ਜੀ,
ਅਸੀਂ ਆਪਣੇ ਜੀਵਨ ਨੂੰ ਹੀਲ ਕਰੀਏ। ਜਦੋਂ ਜੀਵਨ ਦੀ ਹੀਲਿੰਗ ਦੀ ਗੱਲ ਕਰਦਾ, ਤਨ ਵੀ ਤੰਦਰੁਸਤ ਰਵੇ, ਮਨ ਵੀ ਤੰਦਰੁਸਤ ਰਵੇ, ਤੇ ਸਾਡਾ ਹੋਲ ਜੀਵਨ, ਜਦੋਂ ਮੈਂ ਗੱਲ ਕਰਦਾ, ਸਾਡੇ ਸਾਰਿਆਂ ਨਾਲ ਰਿਸ਼ਤੇ ਵੀ ਤੰਦਰੁਸਤ ਰਹਿਣ।
ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ
ਰਿਸ਼ਤਿਆਂ ਦਾ ਸਾਡਾ ਕੁਦਰਤ ਨਾਲ ਰਿਸ਼ਤਾ, ਆਪਣੇ ਮਾਂ-ਬਾਪ ਨਾਲ ਰਿਸ਼ਤਾ, ਭੈਣਾਂ ਭਰਾਵਾਂ ਨਾਲ ਰਿਸ਼ਤਾ, ਆਪਣੇ ਪ੍ਰੋਫੈਸ਼ਨ ਨਾਲ ਰਿਸ਼ਤਾ, ਤੇ ਸਭ ਤੋਂ ਡੂੰਘਾ ਰਿਸ਼ਤਾ ਜਿਹੜਾ ਆਪਣੇ ਆਪ ਦੇ ਨਾਲ।
ਜੀ, ਬਿਲਕੁਲ,
ਇਹ ਸਾਰੇ ਰਿਸ਼ਤੇ ਜਿਹੜੇ ਇੱਥੇ ਠੀਕ ਹੁੰਦੇ ਜੀ ਇਸ heal your life with night camp stay ਦੇ ਵਿੱਚ। ਤੇ ਇਹੀ ਉਪਰਾਲਾ ਅਮਨਦੀਪ ਜੀ ਜਾਣੀ ਕਿ ਕਰ ਰਹੇ ਆ, ਤੇ ਕੋਈ ਵੀ ਮਤਲਬ ਕਿ ਜਿਹੜਾ ਇਹ ਇਸ ਚੀਜ਼ ਦਾ ਜਿਹੜਾ ਲਾਹਾ ਲੈ ਸਕਦਾ ਆ, ਤੇ ਤਾਂ ਕਿ ਆਪਾਂ ਆਪਣੀ ਜਿਹੜੀ ਦੌੜਾਂ ਵਾਲੀ ਜ਼ਿੰਦਗੀ ਵਿੱਚ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਥੋੜ੍ਹਾ ਜਿਹਾ ਕੁਦਰਤੀ ਖਾਣੇ ਦਾ, ਕੁਦਰਤ ਵਿੱਚ ਰਹਿਣ ਦਾ, ਕੁਦਰਤੀ ਵਾਕ ਦਾ ਧਿਆਨ, ਕੁਦਰਤੀ ਧਿਆਨ ਵਿਧੀ ਦਾ, ਤੇ ਕੁਦਰਤੀ ਜਿਹੜੀ ਕੈਂਪ ਫਾਇਰ ਆ, ਇਹਦਾ ਜਿਹੜਾ ਆਨੰਦ ਲੈ ਸਕੀਏ ਤੇ ਆਪਣੇ ਜੀਵਨ ਨੂੰ ਹੀਲ ਕਰ ਸਕੀਏ, ਦਰੁਸਤ ਕਰ ਸਕੀਏ।
ਬਹੁਤ ਸੋਹਣਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਐਡਵੋਕੇਟ ਹੈ, ਮੈਂ ਹੁਸ਼ਿਆਰਪੁਰ ਤੋਂ ਆਇਆ ਹੈਗਾ।
ਹਾਂਜੀ,
ਔਰ ਜੰਗਲ ਦੇ ਜਿਹੜੇ ਕੰਕਰੀਟ ਦੇ ਜੰਗਲ ਹੈ ਸ਼ਹਿਰਾਂ ਦੇ ਵਿੱਚ, ਉਹਨੂੰ ਛੱਡ ਕੇ ਅੱਜ ਪ੍ਰਕਿਰਤੀ ਦੀ ਗੋਦ ਵਿੱਚ ਆ ਕੇ ਬੈਠੇ ਹੈਗੇ ਆ ਔਰ ਪ੍ਰਕਿਰਤੀ ਨੂੰ ਬਹੁਤ ਹੀ ਬਰੀਕੀ ਨਾਲ ਸਮਝਿਆ। ਇੱਥੇ ਦੇ ਜਿਹੜੇ ਜੀਵ ਜੰਤੂਆਂ ਨੂੰ ਡਾਕਟਰ ਸਾਹਿਬ ਨੇ ਦੱਸਿਆ, ਇਹਨਾਂ ਦੇ ਮਾਧਿਅਮ ਰਾਹੀਂ ਅਸੀਂ ਇੱਥੇ ਆਏ ਹੈਗੇ ਆ। ਔਰ ਡਾਕਟਰ ਸਾਹਿਬ ਨੇ ਜੋ ਦੱਸਿਆ ਜੀਵ ਜੰਤੂਆਂ ਬਾਰੇ, ਕੋਈ ਪੰਛੀਆਂ ਬਾਰੇ ਔਰ ਕੁਦਰਤ ਦੇ ਵਿੱਚ ਬੈਠ ਕੇ ਅਸੀਂ ਧਿਆਨ ਨੂੰ ਕਿੱਦਾਂ ਕਰ ਸਕਦੇ ਹੈਗੇ ਆ, ਇਹਦਾ ਕੋਈ ਵੀ ਮੁੱਲ ਨਹੀਂ ਅਸੀਂ ਦੇ ਸਕਦੇ ਹੈਗੇ ਆ।
ਜੀ,
ਔਰ ਮੈਂ ਡਾਕਟਰ ਸਾਹਿਬ ਨੂੰ ਪ੍ਰੇ ਵੀ ਕੀਤੀ ਸੀਗੀ ਕਿ ਇਹ ਜਿਹੜਾ ਤੁਸੀਂ ਇਸ ਤਰ੍ਹਾਂ ਦੇ ਕੈਂਪਿੰਗ ਵਗੈਰਾ ਕੀਤੀ ਹੈ, ਇਹਨੂੰ ਰੈਗੂਲਰ ਰੱਖੋ ਤਾਂ ਅਸੀਂ ਬਾਕੀ ਦੇ ਆਪਣੇ ਪਰਿਵਾਰਿਕ ਮੈਂਬਰ ਨੂੰ ਲੈ ਕੇ ਆਈਏ ਔਰ ਪ੍ਰਕਿਰਤੀ ਦੀ ਜਿਹੜੀ ਗੋਦ ਵਿੱਚ ਹੈ ਬੈਠ ਕੇ ਇਹਨੂੰ ਸਮਝੀਏ ਔਰ ਇਹਦਾ ਆਨੰਦ ਮਾਣੀਏ।
ਬਹੁਤ ਸੋਹਣਾ ਜੀ, ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣਾ ਲੱਗਾ ਜੀ ਜਾਣ ਕੇ ਇਹ।
ਧੰਨਵਾਦ ਜੀ।
ਸਰ ਸਤਿ ਸ਼੍ਰੀ ਅਕਾਲ ਜੀ, ਤੇ ਆਪਣਾ ਦੱਸੋ ਜੀ ਪ੍ਰੋਫੈਸ਼ਨ ਤੇ ਨਾਮ।
ਸਤਿ ਸ਼੍ਰੀ ਅਕਾਲ। ਮੈਂ ਕਰਨੈਲ ਸਿੰਘ, ਤਹਿਸੀਲਦਾਰ ਰਿਟਾਇਰ ਹੋਇਆ ਜੀ।
ਨਾਮ ਕੀ ਹੈ ਜੀ? ਸੌਰੀ, ਕਰਨੈਲ ਸਿੰਘ।
ਕਰਨੈਲ ਸਿੰਘ।
ਹਾਂਜੀ
ਅਤੇ ਅੱਜ ਜੋ ਕੁਝ ਅਸੀਂ ਮਹਿਸੂਸ ਕੀਤਾ ਇੱਥੇ ਕੁਦਰਤ ਦੀ ਗੋਦ ਵਿੱਚ ਆ ਕੇ, ਰਾਤ ਦੇ ਜੋ ਵੀ ਆਏ ਆ, ਇੱਦਾਂ ਦਾ ਨਜ਼ਾਰਾ ਕੁਦਰਤ ਦੇ ਨਾਲ ਦੇਖਿਆ।
ਹਾਂਜੀ ਹਾਂਜੀ, ਹਾਂਜੀ।
ਪੰਛੀ, ਜਾਨਵਰ ਵਗੈਰਾ ਦੇਖੇ ਆ, ਇੱਥੇ ਦਾ ਵਾਤਾਵਰਨ ਦੇਖਿਆ, ਇੰਨਾ ਸ਼ੁੱਧ ਲੱਗਿਆ ਕਿ ਸਾਰੇ ਭਾਰ ਜਿਹੜੇ ਆ ਸਾਡੇ ਉਹ ਹਲਕੇ ਹੋ ਗਏ। ਉਸ ਤੋਂ ਬਾਅਦ ਸਵੇਰ ਦੇ ਵੀ ਇੰਜੋਏ ਪੂਰਾ ਕਰ ਰਹੇ ਆ ਤੇ ਮੈਂ ਕਹਿੰਦਾ ਵੀ ਜੇ ਕਿਧਰੇ ਅਸੀਂ ਜੁੜੇ ਰਹੀਏ ਤੇ ਸ਼ਾਇਦ ਸਾਨੂੰ ਦਵਾਈਆਂ ਦੀ ਵੀ ਲੋੜ ਨਾ ਪਵੇ।
ਬਿਲਕੁਲ ਸਹੀ ਕਿਹਾ ਜੀ, ਬਿਲਕੁਲ।
ਤੇ ਅਸੀਂ ਹਲਕੇ ਫੁਲਕੇ ਬਿਲਕੁਲ ਰਹਾਂਗੇ। ਮੈਂ ਤਾਂ ਇਹੀ ਸਾਰਿਆਂ ਨੂੰ ਦੁਆ ਕਰਦਾ ਕਿ ਤੁਸੀਂ ਵੀ ਇਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ ਔਰ ਇਹੋ ਜਿਹੇ ਕੈਂਪ ਬੜੇ ਲੱਗਣੇ ਚਾਹੀਦੇ ਆ ਤਾਂ ਕਿ ਇਹ ਜਿਹੜੇ ਅਸੀਂ ਅਨਬੈਲੈਂਸਡ ਹੋਇਆ ਪਿਆ ਸਾਰਾ ਕੁਛ, ਉਹ ਸਹੀ ਹੋ ਸਕੇ।
ਜੀ ਜੀ ਜੀ।
Thank you ਜੀ, thank you.
ਬਹੁਤ ਸੋਹਣਾ ਜੀ, ਬਹੁਤ ਸੋਹਣਾ ਜੀ, ਧੰਨਵਾਦ ਜੀ ਬਹੁਤ ਬਹੁਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਮੇਰਾ ਨਾਮ ਜਸਵੀਰ ਕੁਮਾਰ ਜੀ।
ਹਾਂਜੀ।
ਮੈਂ ਨਾਇਬ ਤਹਿਸੀਲਦਾਰ ਰਿਟਾਇਰ ਹੋਇਆ ਜੀ।
ਜੀ।
ਆਫਟਰ ਰਿਟਾਇਰਮੈਂਟ ਇੱਕ ਖੁਆਇਸ਼ ਸੀ ਕਿ ਇੰਨੀ ਦੇਰ ਸਰਵਿਸ ਕੀਤੀ, ਸਟ੍ਰੈਸ ਦੇ ਵਿੱਚ ਰਹੇ ਤੇ ਹੁਣ ਰਿਟਾਇਰ ਹੋ ਗਏ ਹਾਂ, ਥੋੜ੍ਹਾ ਇੰਜੋਏ ਕਰੀਏ।
ਜੀ। ਬਿਲਕੁਲ ਜੀ।
ਇੰਜੋਏ ਕਰਨ ਦਾ ਇੱਕ ਸਾਧਨ ਜਿਹੜਾ ਹੈ ਉਹ ਹੈਗਾ ਕਿ ਅਸੀਂ ਕੁਦਰਤ ਦੀ ਗੋਦ ਦੇ ਵਿੱਚ ਬੈਠ ਕੇ ਜੇ ਇੰਜੋਏ ਕਰਾਂਗੇ ਤੇ ਹਰ ਪੱਖੋਂ ਠੀਕ ਹੋਏਗਾ, ਸਾਡੀ ਸਿਹਤ ਲਈ ਵੀ, ਮਨ ਦੀ ਤੰਦਰੁਸਤੀ ਲਈ ਵੀ, ਤਨ ਦੀ ਤੰਦਰੁਸਤੀ ਲਈ ਵੀ।
ਜੀ।
ਫਿਰ ਸਾਡੇ ਡਿਸਟ੍ਰਿਕਟ hoshiarpur ਦੇ ਵਿੱਚ ਪਿਛਲੇ ਮੰਥ ਮਾਰਚ ਦੇ ਵਿੱਚ ਆਇਆ ਸੀਗਾ ਨੇਚਰ ਫੈਸਟ ਮੇਲਾ, ਗੌਰਮੈਂਟ ਵੱਲੋਂ ਕਰਵਾਇਆ ਗਿਆ ਸੀਗਾ।
ਜੀ, ਆਇਆ ਸੀ, ਹਾਂਜੀ। ਹਾਂਜੀ।
ਉਹਦੇ ਵਿੱਚ ਨਾਰਾ ਕੈਂਪਿੰਗ ਦਾ ਪ੍ਰੋਗਰਾਮ ਸੀਗਾ ਤੇ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਨੂੰ ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ।
ਜੀ। ਠੀਕ ਹੈ ਜੀ।
ਡਾਕਟਰ ਅਮਨਦੀਪ ਉਹਨਾਂ ਦੇ ਨਾਲ ਹੀ ਗਏ ਸੀਗੇ। ਬਹੁਤ ਵਧੀਆ ਐਕਸਪੀਰੀਅੰਸ ਸੀਗਾ ਉਹ।
ਠੀਕ ਹੈ ਜੀ।
ਉਸ ਤੋਂ ਬਾਅਦ ਲੱਗਿਆ ਕਿ ਯਾਰ ਵੀ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨਾ ਕੁਦਰਤ ਦੀ ਗੋਦ ਵਿੱਚ ਜਾਣ ਦੇ ਮੌਕੇ ਸਾਨੂੰ ਵਾਰ-ਵਾਰ ਮਿਲਣੇ ਚਾਹੀਦੇ ਆ।
ਹੂੰ।
ਫਿਰ ਅਸੀਂ ਇਹਨਾਂ 'ਤੇ ਵਾਰ-ਵਾਰ ਪ੍ਰੈਸ਼ਰ ਵੀ ਬਣਾਇਆ, ਇਹਨਾਂ ਨੂੰ ਬੇਨਤੀ ਵੀ ਕੀਤੀ ਕਿ ਸਰ ਦੁਬਾਰਾ ਚੱਲੀਏ ਆਪਾਂ।
ਹੂੰ ਹੂੰ।
ਅਤੇ ਡਾਕਟਰ ਸਾਹਿਬ ਵੱਲੋਂ ਉਪਰਾਲਾ ਕੀਤਾ, ਦੁਬਾਰਾ ਫਿਰ ਅਸੀਂ ਇੱਧਰ ਆਏ। ਡਾਕਟਰ ਸਾਹਿਬ ਦੀ ਕੁਦਰਤ ਦੀ ਗੋਦ ਵਿੱਚ ਸਾਨੂੰ ਲਿਆ ਕੇ ਜੋ ਇਹਨਾਂ ਨੇ ਕੋਸ਼ਿਸ਼ ਕੀਤੀ ਸਾਡੇ ਸਿਹਤ ਲਈ, ਮਨ ਦੀ ਤੰਦਰੁਸਤੀ ਲਈ, ਅਤੇ ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ।
ਜੀ।
ਇੱਕ ਇਹਨਾਂ ਦਾ ਸਾਨੂੰ ਗਾਈਡ ਕਰਨ ਦਾ ਤਰੀਕਾ ਜਿਹੜਾ ਨਾ, ਜਿਹਦੀ ਮੈਂ ਖਾਸ ਕਰਕੇ ਗੱਲ ਕਰਨੀ ਚਾਹੁੰਦਾ ਹਾਂ, ਉਹ ਇਸ ਤਰੀਕੇ ਨਾਲ ਗਾਈਡ ਕਰਦੇ ਆ ਕਿ ਬੰਦੇ ਨੂੰ ਉਹਨਾਂ ਗੱਲਾਂ ਦਾ ਅਹਿਸਾਸ ਹੋ ਜਾਂਦਾ ਜਿਹਨੂੰ ਅਸੀਂ ਹਮੇਸ਼ਾ ਇਗਨੋਰ ਕਰਦੇ ਹਾਂ।
ਜੀ। ਹੂੰ। ਜੀ।
ਇਹ ਸਾਨੂੰ ਇਹਨਾਂ ਗੱਲਾਂ ਦਾ ਅਹਿਸਾਸ ਕਰਾਉਂਦੇ ਆ ਕਿਉਂਕਿ ਅਸੀਂ ਵਰਡਸ ਦੀ ਆਵਾਜ਼ਾਂ ਹਮੇਸ਼ਾ ਸੁਣਦੇ ਹਾਂ, ਲੇਕਿਨ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਸਾਨੂੰ ਮਹਿਸੂਸ ਕਰਵਾਉਣਾ ਸਿਖਾਇਆ, ਦੱਸਿਆ, ਇੰਸਟਰਕਟ ਕੀਤਾ ਕਿ ਇਹਨੂੰ ਮਹਿਸੂਸ ਕਰੋ।
ਹੂੰ। ਬਹੁਤ ਸੋਹਣਾ ਜੀ, ਹਾਂਜੀ।
ਤੇ ਬਰਡਸ ਦੀ ਜਦੋਂ ਅਸੀਂ ਆਵਾਜ਼ਾਂ ਸੁਣਦੇ ਹਾਂ, ਮਹਿਸੂਸ ਕਰਦੇ ਹਾਂ, ਤੇ ਮਨ ਦੀ ਸ਼ਾਂਤੀ ਜਿਹੜੀ ਹੀਲਿੰਗ, ਜਿਹੜਾ ਡਾਕਟਰ ਸਾਹਿਬ ਨੇ ਸ਼ਬਦ ਵਰਤੇ ਨਾ ਕਿ ਹੀਲਿੰਗ ਹੁੰਦੀ ਹੈ, ਉਹ ਪ੍ਰੋਪਰ ਹੀਲਿੰਗ ਹੁੰਦੀ ਹੈ ਤੇ ਪੂਰਾ ਇੰਜੋਏ ਆਇਆ ਜੀ।
ਜੀ ਜੀ ਜੀ। ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਕੁਦਰਤ ਦੀ ਗੋਦ ਦੇ ਵਿੱਚ ਅਸੀਂ ਨਾਈਟ ਕੈਂਪਿੰਗ ਕੀਤੀ।
ਜੀ। ਹੂੰ ਜੀ।
ਆਲੇ ਦੁਆਲੇ ਦੇ ਵਿਊ ਜਿਹੜੇ ਇੰਨੇ ਵਧੀਆ, ਅਸੀਂ ਦੂਰ ਦਰਾਜ਼ ਦੇ ਇਲਾਕਿਆਂ ਦੇ ਵਿੱਚ ਜਾਂਦੇ ਹਾਂ, ਲੇਕਿਨ ਹੁਸ਼ਿਆਰਪੁਰ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਵਿਊ ਹੈਗੀ, ਸੀਨਰੀ ਹੈਗੀ ਹੈ, ਨੇਚਰ ਆ।
ਜੀ। ਜੀ। ਜੀ।
ਤੇ ਡਾਕਟਰ ਸਾਹਿਬ ਸਾਨੂੰ ਉੱਥੇ ਲੈ ਕੇ ਆਉਂਦੇ ਆਪਣੇ ਘਰ ਦੇ ਵਿੱਚ, ਸਾਨੂੰ ਸਾਰੇ ਦ੍ਰਿਸ਼ ਦਿਖਾਉਂਦੇ ਆ ਜੀ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਜੀ ਜੀ ਜੀ।
ਤੁਹਾਡਾ ਵੀ ਧੰਨਵਾਦ ਜੀ, ਆਣ ਕੇ ਸਾਡੇ ਕੋਲ ਇੱਥੇ ਪੁੱਛਿਆ ਸਾਡਾ ਐਕਸਪੀਰੀਅੰਸ।
ਬਹੁਤ ਸੋਹਣਾ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਵਧੀਆ ਰਿਹਾ ਜੀ ਐਕਸਪੀਰੀਅੰਸ ਸਾਡਾ ਓਵਰਆਲ ਬਹੁਤ।
ਬਹੁਤ ਵਧੀਆ ਲੱਗਾ ਜੀ। ਬਹੁਤ ਸੋਹਣਾ, ਬਹੁਤ ਸੋਹਣਾ, ਬੜਾ ਵਧੀਆ ਲੱਗਾ ਐਕਸਪੀਰੀਅੰਸ ਤੁਹਾਡਾ ਸੁਣ ਕੇ, ਜਾਣ ਕੇ।
ਹਾਂਜੀ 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 ਹਾਂਜੀ।
ਧੰਨਵਾਦ ਜੀ, ਸ਼ੁਕਰੀਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ SP Singh ji, chief ਮੈਡੀਕਲ ਆਫੀਸਰ।
ਹਾਂਜੀ। ਹਾਂਜੀ।
ਤੇ ਕੱਲ੍ਹ ਆਏ ਆ ਤੇ ਬੜਾ ਅੱਛਾ ਲੱਗਿਆ ਆ ਕੇ ਇੱਥੇ। ਜਿਹੜਾ ਨੇਚਰ ਦਾ ਵਾਤਾਵਰਨ ਸੀਗਾ,
ਜੀ।
ਅੱਗੇ ਵੀ ਅਸੀਂ ਘੁੰਮੇ ਆ, ਲੇਕਿਨ ਪਰ ਸਾਨੂੰ ਜੋ ਮਹਿਸੂਸ ਕਰਵਾਇਆ ਗਿਆ ਡਾਕਟਰ ਅਮਨਦੀਪ ਦੁਆਰਾ, ਉਹ ਇੱਕ ਅਲੱਗ ਹੀ ਤਰ੍ਹਾਂ ਦਾ ਤਜਰਬਾ ਸੀਗਾ।
ਜੀ।
ਲਾਈਫ ਟਾਈਮ ਐਕਸਪੀਰੀਅੰਸ ਸੀਗਾ। ਹਿੱਲ ਸਟੇਸ਼ਨਾਂ ਵੀ ਜਾਂਦੇ ਰਹਿੰਦੇ ਹਾਂ, ਹੋਰ ਵੀ ਘੁੰਮਦੇ ਹਾਂ, ਤੇ ਪਰ ਇੱਥੇ ਆ ਕੇ ਇੱਕ ਅਸੀਂ ਮਹਿਸੂਸ ਕੀਤਾ ਕਿ ਅਸੀਂ ਇਹ ਨੇਚਰ ਦੇ ਇੱਕ ਹਿੱਸੇ ਹਾਂ।
ਜੀ। ਜੀ।
ਫਿਰ ਆਪਣਾ ਆਪ ਹੀ ਟੈਂਟ ਲਾਉਣਾ, ਆਪੇ ਹੀ ਉਹਨੂੰ ਕਲੋਜ਼ਿੰਗ ਕਰਨੀ ਅਤੇ ਉਹਦੇ 'ਚ ਆਪਣੇ ਆਪ ਹੀ
ਹੂੰ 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 ਹਾਂਜੀ।
ਜਿਹੜਾ ਹੈਗਾ ਉਹਨੂੰ ਚਾਦਰਾਂ ਵਿਛਾਉਣੀਆਂ, ਇਹ ਕਰਨ, ਮਤਲਬ ਕਾਫੀ ਅੱਛਾ ਰਿਹਾ।
ਹੂੰ
ਅਤੇ ਅੱਜ ਸਵੇਰ ਦਾ ਜਿਹੜਾ ਐਕਸਪੀਰੀਅੰਸ ਸੀਗਾ, ਨੇਚਰ ਵਾਕ ਸੀਗੀ ਸਵੇਰੇ, ਅਤੇ ਉਹਦੇ 'ਚ ਜਾ ਕੇ ਸਾਨੂੰ ਆਵਾਜ਼ਾਂ ਸੁਣਾਈਆਂ, ਅਸੀਂ ਉਹਦਾ ਹਿੱਸਾ ਬਣੇ।
ਹਾਂਜੀ ਹਾਂਜੀ।
ਅਸੀਂ ਸੁਣਦੇ ਰਹਿੰਦੇ ਆਵਾਜ਼ਾਂ, ਪਰ ਸਾਨੂੰ ਪਤਾ ਨਹੀਂ ਹੁੰਦਾ ਕਦ ਕੀ ਹੈ, ਅਤੇ ਉਹ ਸਾਨੂੰ ਆਨੰਦ ਵੀ ਆਇਆ।
ਹਾਂਜੀ, ਸਹੀ ਗੱਲ ਹੈ। ਹੂੰ।
ਫਿਰ ਮੈਡੀਟੇਸ਼ਨ ਹੋਈ ਹੈ।
ਠੀਕ ਹੈ ਜੀ।
ਮੈਡੀਟੇਸ਼ਨ ਦੇ ਤਰੀਕੇ ਅਸੀਂ ਅਲੱਗ ਹੀ ਦੁਨੀਆ 'ਚ ਪਹੁੰਚ ਗਏ ਹਾਂ। ਅਤੇ ਉਹ ਵਾਕਿਆ ਹੀ ਜਿੱਦਾਂ ਤਹਿਸੀਲਦਾਰ ਸਾਹਿਬ ਨੇ ਦੱਸਿਆ ਵੀ ਉਹ ਵਾਕਿਆ ਇੱਕ ਨੇਚਰ ਹੀਲਿੰਗ ਹੈ।
ਹਾਂਜੀ। ਹੂੰ।
ਉਹਦੇ ਲਈ ਤੁਹਾਨੂੰ ਦਵਾਈਆਂ ਦੀ ਵੀ ਨਹੀਂ ਲੋੜ ਪੈਂਦੀ। ਮੈਂ ਡਾਕਟਰ ਨੂੰ ਦੱਸਦਾ ਕਿ ਜੇ ਮਾਇੰਡ ਕਿਸੇ ਦਾ ਹੀਲ ਹੋ ਗਿਆ, ਅੱਗੇ ਦਵਾਈਆਂ ਵੀ ਖਾਣ ਦੀ ਲੋੜ ਨਹੀਂ ਪਊਗੀ ਡਾਕਟਰ ਹੁੰਦੇ ਉੱਥੇ। ਮੈਂ ਬੜੇ ਦਾਅਵੇ ਨਾਲ ਕਹਿ ਸਕਦਾ after experience this nature camp.
ਠੀਕ ਹੈ ਜੀ। ਨਹੀਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਧੰਨਵਾਦ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਦਿਲੋਂ। ਬਹੁਤ ਸੋਹਣਾ ਲੱਗਾ ਜੀ ਤੁਹਾਡੇ ਨਾਲ ਮਿਲ ਕੇ। ਓਕੇ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮੈਂ ਤੁਹਾਡੀਆਂ ਗਜ਼ਲਾਂ ਸੁਣ ਰਿਹਾ ਸੀ ਉੱਪਰ, ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ।
ਅੱਛਾ,
ਇੱਕ ਨੇਚਰ ਇਦਾਂ ਦਾ ਇਸ ਵੇਲੇ ਹੈਗਾ ਆ, ਸਵੇਰੇ ਸਵੇਰੇ ਇੰਨੀ ਸ਼ਾਂਤੀ ਆ, ਇੱਕ ਉਹਦੇ ਵਿੱਚ ਇੰਨੀਆਂ ਮੰਤਰ ਮੁਗਧ ਗਜ਼ਲਾਂ ਲੱਗੀਆਂ ਹੋਣ।
ਹਾਂਜੀ ਹਾਂਜੀ, ਮਾਹੌਲ ਇੱਦਾਂ, ਹਾਂ, ਮੈਂ ਬਹੁਤ ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਪਣਾ ਨਾਮ ਕੀ ਜੀ ਤੁਹਾਡਾ ਜੀ, ਦੱਸਿਓ ਤੇ।
ਮੇਰਾ ਹਰਜਿੰਦਰ ਸਿੰਘ ਓਬਰਾਏ ਜੀ।
ਅੱਛਾ ਜੀ, ਤੇ ਤੇ ਤੁਸੀਂ ਹੁਣ ਜਿੱਦਾਂ ਇੱਥੇ ਆਏ ਆ ਇਸ ਨੇਚਰ ਕੈਂਪਿੰਗ ਦੇ ਵਿੱਚ, ਤੁਹਾਨੂੰ ਕਿੱਦਾਂ ਦਾ ਐਕਸਪੀਰੀਅੰਸ ਹੈ, ਇਹ ਸ਼ੇਅਰ ਕਰੋ ਜੀ।
ਹਾਂਜੀ ਹਾਂਜੀ, ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ। ਜਿਵੇਂ ਅਸੀਂ ਹੁਣ ਇੰਨੀ ਦੌੜ ਭੱਜ ਦੇ ਵਿੱਚ ਰਹਿੰਦੇ ਹਾਂ ਸਾਰਾ ਦਿਨ, ਤੇ ਉਹਦੇ ਵਿੱਚ ਬੋਰ ਹੋ ਜਾਈਦਾ ਕਈ ਵਾਰ, ਰੂਟੀਨ ਦੇ ਵਿੱਚ ਅਸੀਂ ਬੋਰ ਹੋ ਜਾਂਦੇ ਹਾਂ।
ਹਾਂਜੀ ਜੀ ਜੀ ਜੀ।
ਔਰ ਇੱਥੇ ਆ ਕੇ ਬਹੁਤ ਹੀ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕੀਤਾ, ਬਹੁਤ ਸ਼ਾਂਤੀ, ਔਰ ਸਾਰੇ ਜਿਹੜੇ ਦੁਨੀਆਂਦਾਰੀ ਦੇ ਜਿੰਨੇ ਵੀ ਝਮੇਲੇ ਸੀ ਉਹਨਾਂ ਤੋਂ ਦੂਰ ਰਹੇ ਹਾਂ, ਮਨ ਸ਼ਾਂਤ ਰਿਹਾ, ਇੱਥੇ ਪ੍ਰੈਜੈਂਟ ਰਿਹਾ।
ਠੀਕ ਹੈ ਜੀ, ਬਹੁਤ ਸੋਹਣਾ।
ਔਰ ਡਾਕਟਰ ਸਾਹਿਬ ਦੀਆਂ ਗੱਲਾਂ ਜਿਹੜੀਆਂ ਸੀ ਉਹ ਤੁਹਾਨੂੰ ਕਿਸੇ ਹੋਰ ਪਾਸੇ ਜਾਣ ਹੀ ਨਹੀਂ ਦਿੰਦੀਆਂ, ਉਹਨਾਂ ਦੇ ਵਿੱਚ ਹੀ ਧਿਆਨ ਸਾਡਾ ਲੱਗਾ ਰਿਹਾ ਸਾਡਾ।
ਸਹੀ ਸਹੀ ਕਿਹਾ।
ਔਰ ਜੋ ਵੀ ਐਕਟੀਵਿਟੀ ਇਹਨਾਂ ਨੇ ਕਰਾਈਆਂ ਉਹ ਬਹੁਤ ਸਾਨੂੰ ਲਾਹੇਵੰਦ ਸਾਬਤ ਹੋਣਗੀਆਂ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ,
ਔਰ ਫਿਰ ਵੀ ਆਪਾਂ ਜਦੋਂ ਵੀ ਮੌਕਾ ਬਣੇਗਾ ਜ਼ਰੂਰ ਇੱਥੇ ਹਾਜ਼ਰ ਹੋਵਾਂਗੇ।
ਬਹੁਤ ਸੋਹਣਾ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ। ਤੇ ਕੀ ਤੁਹਾਡਾ ਪ੍ਰੋਫੈਸ਼ਨ ਕੀ ਦੱਸਿਆ ਜੀ?
ਪ੍ਰੋਫੈਸ਼ਨ ਸਾਡਾ ਹੋਮਿਓਪੈਥੀ ਦਾ ਹੈ ਜੀ।
ਅੱਛਾ ਜੀ, ਬਹੁਤ ਸੋਹਣਾ ਜੀ, ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂ, ਹਾਂਜੀ।
ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜੋ ਤੁਸੀਂ ਇਸ ਨੇਚਰ ਬਾਰੇ ਆਪਣੇ ਐਕਸਪੀਰੀਅੰਸ ਬਾਰੇ ਦੱਸਿਆ ਤੇ ਹੋਰ ਵੀ ਕੁਝ ਗੱਲਾਂ ਵੈਲਿਊਏਬਲ ਸਾਂਝੀਆਂ ਕੀਤੀਆਂ ਸਾਡੇ ਨਾਲ। ਠੀਕ ਆ ਸਰ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ ਟਾਈਮ ਦੇਣ ਲਈ। ਸਤਿ ਸ਼੍ਰੀ ਅਕਾਲ।
ਭਾਜੀ ਲੇਟ ਹੋ ਗਏ ਸੀਗੇ, ਇਹ ਪਹਿਲਾਂ ਆ ਕੇ ਬੈਠੇ ਵਿਚਾਰੇ, ਉਹ ਫਿਰ ਕਹਿੰਦੇ ਠੰਡੇ ਹੋ ਗਏ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਂ ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਸਰ ਕੀ ਆ ਰਿਹਾ ਜੀ?
ਇਹ ਸਰ ਖਾਣਾ ਬਣ ਕੇ ਆ ਰਿਹਾ ਜੀ ਤੱਖਣੀ ਤੋਂ, ਸਾਡੇ ਭੈਣ ਜੀ ਤੇਂਦਰ ਕੌਰ ਜੀ।
ਕਿਆ ਬਾਤਾਂ ਜੀ, ਵਾਹ ਜੀ ਵਾਹ। ਤੁਸੀਂ ਇੱਕ ਜ਼ਿਕਰ ਕੀਤਾ ਸੀ ਇੱਕ ਵੀਡੀਓ ਦੇ ਵਿੱਚ।
ਠੀਕ ਹੈ, ਜ਼ਿਕਰ ਸੀ ਜੀ। ਹੋਰ ਸਰਪੰਚ ਸਾਹਿਬ ਆ ਸਾਡੇ ਸਰਪੰਚ ਸਾਹਿਬ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ।
ਤੇ ਜਿਹੜਾ ਸਾਡਾ ਕਨਸੈਪਟ ਆ ਵੀ ਜੋ ਵੀ ਹੈਗਾ ਇੱਥੋਂ ਹੀ ਕਰਾਂਗੇ ਜੀ।
ਨਹੀਂ ਨਹੀਂ, ਮੈਂ ਬਹੁਤ ਸੋਹਣਾ ਲੱਗਾ ਜੀ। ਦੇਖੋ ਕੰਢੀ ਦੇ ਇਲਾਕਿਆਂ ਦੇ ਵਿੱਚੋਂ ਖਾਣਾ ਬਣ ਕੇ ਆ ਰਿਹਾ, ਦੱਖਣੀ ਪਿੰਡ ਤੋਂ।
ਜੀ ਜੀ ਜੀ, ਤੱਖਣੀ ਪਿੰਡ ਤੋਂ।
ਬਹੁਤ ਸੋਹਣਾ ਜੀ,
ਔਰ ਇਹ ਵੀ ਸਾਡੇ ਮਤਲਬ ਸੰਸਥਾ ਦੇ ਪਰਿਵਾਰਕ ਮੈਂਬਰ ਹੀ ਆ ਸਾਰੇ ਜੀ, ਇੱਕ ਦੂਜੇ ਦੀ ਹੈਲਪ ਕਰ ਰਹੇ ਸਰ। ਜਿਹੜੀ ਚੀਜ਼ਾਂ ਅਲੋਪ ਹੋ ਗਈਆਂ ਸੀ ਨਾ, ਤੇ ਜਿਹੜਾ ਮੈਂ ਭਾਈਚਾਰੇ ਦੀ ਗੱਲ ਕਰਦਾ, ਅਲੋਪ ਹੋ ਗਈ।
ਬਹੁਤ ਸੋਹਣਾ। ਹਾਂਜੀ ਹਾਂਜੀ,
ਦੇਖੋ ਅੱਜ ਹੁਣ 25-30 ਬੰਦਿਆਂ ਦਾ ਯਾਨੀ ਖਾਣਾ ਇੱਕ ਘਰ ਦੇ ਵਿੱਚੋਂ ਬਣ ਕੇ ਆਇਆ।
ਮੈਡਮਾਂ ਦੇ ਟੂਮਰ ਡਰੋਂ ਕੋ ਨਹੀਂ ਹੈਗਾ ਸਾਡੇ ਕੋਲ।
ਸਾਡੇ ਘਰ ਦੋ ਪ੍ਰਾਹੁਣੇ ਆਏ ਨੇ ਤਾਂ ਸਾਨੂੰ ਟੈਨਸ਼ਨ ਪੈ ਜਾਂਦੀ ਹੈ।
ਉਹ ਨਹੀਂ ਆਇਆ ਵਾਇਰਸ ਭਾਰ ਵਧਿਆ।
ਨਹੀਂ ਉਹ ਤਾਂ ਹੈ ਜੀ ਬਿਲਕੁਲ। ਬਹੁਤ ਸੋਹਣਾ ਜੀ, ਬਹੁਤ ਵਧੀਆ।
ਇਹੀ ਹੈ ਸਰ ਜਿਹੜਾ ਕੁਦਰਤ ਕਾ ਕਾਰਵਾਂ।
ਇਹ ਤੁਹਾਡੀਆਂ ਹੀ ਐਫਰਟਸ ਹੈ ਜੀ
ਹਾਂ
ਆਹ ਨੰਬਰ ਹੈਗਾ ਆ, ਨੰਬਰ
ਜਿਹੜੀਆਂ ਹਰ ਕਿਸੇ ਨੂੰ ਇੱਥੇ ਜੋੜ ਰਹੀਆਂ ਆ। ਨਹੀਂ ਤਾਂ ਮੈਂ ਪਿਛਲੇ ਸਾਲਾਂ 'ਚ ਜਦੋਂ ਆਇਆ, ਜਦੋਂ ਤੁਹਾਡੇ ਨਾਲ ਜਦੋਂ ਤੱਕ ਮੁਲਾਕਾਤ ਨਹੀਂ ਹੋਈ ਸੀ ਤਾਂ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨਹੀਂ ਸੀ ਇੱਥੇ। ਆਹ ਭਾਈ ਹੁਣੀ ਮੇਰੇ ਸ਼ਹਿਰ ਤੋਂ ਆ ਜੀ।
ਜੀ ਜੀ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ sir.
ਸਤਿ ਸ਼੍ਰੀ ਅਕਾਲ ਜੀ ਭਾਜੀ। ਭਾਈ ਪਹਿਲਾਂ ਨਾਮ ਦੱਸਿਓ ਆਪਣਾ ਜੀ।
Myself Vikas Behal from Tanda Urmar, district Hoshiarpur ਜੀ।
ਹਾਂਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਜੀ ਜੀ
ਤੇ ਸਰ ਆਪਣਾ ਕੰਮਕਾਰ ਕੀ ਹੈ ਜੀ, ਇਹ ਵੀ ਦੱਸ ਦਿਓ ਸਾਡੇ ਵਿਊਅਰਸ ਨੂੰ ਪਤਾ ਲੱਗੇ।
ਸਰ, ਮੇਰਾ, ਹਾਂ, ਮੈਂ ਬਿਜ਼ਨਸ ਕਰਦਾ ਜੀ ਉੱਥੇ, ਮੇਰਾ ਆਪਣਾ ਪੈਟਰੋਲ ਪੰਪ ਹੈ, ਮੈਂ ਉਹ ਰਨ ਕਰਦਾ ਉੱਥੇ।
ਠੀਕ ਹੈ ਜੀ,
ਪਿਛਲੇ 20-21 ਸਾਲ ਹੋ ਗਏ ਮੈਂ ਇਸੇ ਪ੍ਰੋਫੈਸ਼ਨ 'ਚ।
पेट्रोल पंप के ओनर है।
ਠੀਕ ਹੈ ਜੀ, ਬਹੁਤ ਸੋਹਣਾ ਜੀ, ਬਹੁਤ ਵਧੀਆ।
ਜੀ।
पेट्रोल पंप के ओनर।
ਓਕੇ ਸਰ, ਇਹ ਤਾਂ ਸਭ ਤੋਂ ਪਹਿਲਾਂ ਦੌੜ ਕੇ ਆਇਆ ਸੀ ਤੂੰ, ਹੈ ਨਾ?
ਇੰਜੋਏ ਕੀਤਾ ਸਭ ਤੋਂ ਵੱਧ।
First man.
ਕੱਲ੍ਹ ਨੂੰ ਜਦੋਂ ਸਾਡੇ ਕੋਲ 500 ਬੰਦਾ ਹੋ ਗਿਆ ਨਾ ਜੀ, ਇੱਕ ਇੱਕ ਬੰਦਾ ਵੀ ਇੱਕ ਇੱਕ ਬੂਟਾ ਲਾ ਗਿਆ, 500 ਬੂਟਾ ਖੜਾ ਹੋ ਜਾਣਾ।
ਡਾਕਟਰ ਸਾਹਿਬ, ਇੱਥੇ ਮੈਂ ਫੇਰ ਇੱਕ ਗੱਲ, 500 ਬੰਦਾ ਇੱਕ ਇੱਕ ਬੂਟਾ ਲਾ ਗਿਆ, ਇਹਦੇ ਨਾਲ ਨਾ 500 ਬੰਦਾ ਇੱਕ ਇੱਕ ਬੂਟਾ ਬਚਾ ਗਿਆ।
ਜੀ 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 ਹਾਂਜੀ, ਬਚਾ ਗਿਆ। ਲੈ, very good sir, very good, very good.
ਕਿਉਂਕਿ ਪਿਛਲੀ ਵਾਰੀ ਮੈਂ ਗੱਲ ਕਹੀ ਸੀ ਕਿ ਰੁੱਖ ਲਾਣਾ ਤੇ ਰੁੱਖ ਬਚਾਣਾ, ਬਚਾਣਾ ਜ਼ਿਆਦਾ ਜ਼ਰੂਰੀ ਹੈ।
ਇਹ ਮੇਰੇ ਨਹੀਂ ਨਹੀਂ, ਪਰ ਮੈਨੂੰ ਸਰ ਪਤਾ ਕੀ ਚੱਕਰ ਆ, ਡਾਕਟਰ ਸਾਹਿਬ ਨੂੰ ਪਤਾ, ਡਾਕਟਰ ਸਾਹਿਬ ਕਿੰਨਾ ਚਿਰ ਹੋ ਗਿਆ ਜੀ ਰਹਿਮਾਪੁਰ ਦਾ ਜੰਗਲ ਲੱਗਿਆ ਨੂੰ?
ਹਾਂ, ਲੱਗਿਆ ਤਾਂ
3.5 ਸਾਲ, 4 ਸਾਲ ਹੋ ਗਏ ਤੇ 3 ਵਾਰ ਮਰਿਆ ਸਰ ਉਹ, ਤੇ ਅੱਜ ਵੀ ਬੂਟੇ ਉੱਥੇ ਚੱਲਦੇ ਆ ਸਰ।
ਨਹੀਂ ਬਿਲਕੁਲ, ਅਸੀਂ ਤਾਂ ਪੁਰਾਣਾ
ਉਹਦਾ ਰੀਜ਼ਨ ਕੀ ਆ? ਪਰ ਮੈਨੂੰ ਇਹ ਬਹੁਤ ਖੁਸ਼ੀ ਆ ਵੀ ਇਹ ਗੱਲ ਤੁਹਾਡੇ ਵੱਲੋਂ ਆਈ ਆ।
ਨਹੀਂ, ਮੈਂ ਤਾਂ ਪਿਛਲੀ ਵਾਰ ਵੀ ਇਹ ਗੱਲ ਕੀਤੀ ਸੀ ਕਿ ਯਾਰ ਹਰ ਮਨੁੱਖ ਲਾਵੇ ਇੱਕ ਰੁੱਖ, ਆਹ ਤਾਂ ਨਾਰਾ ਹੈਗਾ ਹੀ ਆ, ਪਰ ਹਰ ਮਨੁੱਖ ਲਾਵੇ ਇੱਕ ਰੁੱਖ ਤੇ ਬਚਾਵੇ ਇੱਕ ਰੁੱਖ।
ਨਹੀਂ, ਕਹੀ ਸੀ, ਕਹੀ ਸੀ। ਹਾਂਜੀ ਹਾਂਜੀ ਹਾਂਜੀ। ਤੇ ਬਚਾਵੇ, ਬਚਾਵੇ ਇੱਕ ਰੁੱਖ। ਨਹੀਂ, ਇਦਾਂ ਹੀ ਕਰਾਂਗੇ ਸਰ।
ਜੇ ਅਸੀਂ ਇੰਨੀ ਗੱਲ ਵੀ ਕਹਿ ਦਈਏ ਨਾ, ਹਰ ਮਨੁੱਖ ਬਚਾਵੇ ਇੱਕ ਰੁੱਖ, ਤਾਂ ਉਹਦੇ ਵਿੱਚ ਵੀ ਲਾਉਣ ਵਾਲਾ ਪ੍ਰੋਸੈਸ ਤਾਂ ਹੈਗਾ ਹੀ ਆ।
ਹਾਂ, ਹੈਗਾ ਹੀ ਆ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ ਜਿਨ੍ਹਾਂ ਨੇ ਜਾਣਾ ਆ। ਦਿਲ ਦੀਆਂ ਗਹਿਰਾਈਆਂ ਤੋਂ ਜੋ ਤੁਸੀਂ ਸਪੋਰਟ ਕੀਤੀ, ਜੋ ਤੁਸੀਂ ਇੱਕ ਐਪਰੀਸ਼ੀਏਸ਼ਨ ਦਿੱਤੀ, ਜੋ ਤੁਸੀਂ ਹੁੰਗਾਰਾ ਦਿੱਤਾ, ਉਹਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਆਏ ਹੋਏ ਜਿਹੜੇ ਮੇਰੇ ਮਹਿਮਾਨ ਆ, ਕੁਦਰਤ ਪ੍ਰੇਮੀ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਤੇ ਆਪਾਂ ਹਰ ਮਹੀਨੇ ਦੇ ਫਸਟ ਸੰਡੇ ਜਿਹੜਾ ਇੱਕ ਫੈਮਿਲੀ ਮੀਟ ਜਿਹੜੀ ਆ ਜੰਗਲ ਦੇ ਵਿੱਚ, ਉਹ ਪੱਕੀ ਹੋ ਗਈ ਜੀ। ਤੇ ਸਵੇਰੇ ਆਪਾਂ ਟਾਈਮ ਮੈਂ ਦੱਸ ਦੂੰਗਾ, ਕੋਸ਼ਿਸ਼ ਆਪਾਂ ਕਿਉਂਕਿ ਬਣਾ ਕੇ ਕੁਝ ਲੈਣਾ ਨਹੀਂ। ਸਵੇਰੇ ਅਰਲੀ ਆਓ ਤਾਂ ਜਿੰਨਾ ਅਰਲੀ ਆਓ 7 ਕੁ ਵਜੇ ਤੱਕ ਜਾਂ 6:30 ਵਜੇ ਤੱਕ ਜ਼ਿਆਦਾ ਬੈਟਰ ਆ, ਤੇ ਤਾਂ ਕਿ ਆਪਾਂ 10, 10:30 ਤੋਂ ਪਹਿਲਾਂ ਪਹਿਲਾਂ ਫਾਰਗ ਹੋ ਜਾਈਏ।
ਠੀਕ ਹੈ ਡਾਕਟਰ ਸਾਹਿਬ, ਇੱਥੇ ਫੇਰ ਇੱਕ ਗੱਲ
ਜੀ ਸਰ।
ਕਿ ਧੰਨਵਾਦ ਤਾਂ ਅਸੀਂ ਕਰਨਾ ਤੁਹਾਡਾ, ਤੁਸੀਂ ਉਲਟੀ ਗੱਲ ਕਹਿੰਦੇ ਪਏ ਆ।
ਓਹ
ਅਸੀਂ ਤਾਂ ਤੁਹਾਡੇ ਇੰਨੇ ਧੰਨਵਾਦੀ ਆ ਕਿ ਜੇ ਤੁਸੀਂ ਨਾ ਹੁੰਦੇ ਤੇ ਅੱਜ ਇੱਥੇ ਅਸੀਂ ਨਾ ਹੁੰਦੇ, ਹੈਨਾ। ਇਹ ਤਾਂ ਸਾਰੇ ਬੰਦੇ ਜਿਹੜੇ ਨਾ ਤੁਹਾਡੇ ਰਿਣੀ ਆ,
ਬਿਲਕੁਲ ਜੀ, ਸਹੀ ਕਿਹਾ।
ਜਿਨ੍ਹਾਂ ਨੇ ਤੁਸੀਂ ਸਾਨੂੰ ਇੱਥੇ ਲਿਆ ਕੇ ਖੜੇ ਕੀਤਾ, ਜੋੜਿਆ।
ਜੋੜਿਆ ਲਿਆ।
ਸਭ ਤੋਂ ਵੱਡੀ ਤਾਂ ਗੱਲ ਇਹ ਕਿ ਜੋੜਿਆ, ਹੈਨਾ। ਤੇ ਅਦਰਵਾਈਜ਼ ਇਕੱਲੇ ਇਕੱਲੇ ਬੰਦੇ ਨੇ ਕਿੰਨੀ ਕੁ ਐਫਰਟਸ ਕਰਨੀ ਸੀ, ਤੇ ਤੁਸੀਂ ਲਿਆਏ ਆ, ਅਸੀਂ ਹੁਣ ਧੰਨਵਾਦੀ ਤਾਂ ਅਸੀਂ ਆ ਤੁਹਾਡੇ।
ਹਾਂ, ਕਿਆ ਬਾਤ ਹੈ, ਇਹ ਤੁਹਾਡਾ ਬੜੱਪਣ ਹੈ ਜੀ ਸਾਰਿਆਂ ਦਾ।
ਬਹੁਤ ਸੋਹਣਾ ਜੀ, ਬਹੁਤ ਸੋਹਣਾ, ਬਹੁਤ ਵਧੀਆ।
ਹਾਂ, ਨਹੀਂ ਨਹੀਂ, ਧੰਨਵਾਦੀ ਤੁਹਾਡੇ ਆ ਅਸੀਂ।
ਸਰ, ਇੱਕ ਗੱਲ ਪੁੱਛਣੀ ਸੀ ਹੋਰ, ਜਿੱਦਾਂ ਤੁਸੀਂ ਸਭ ਗਿਆਨ ਸਭਾ ਤੇ ਆਉਣ ਨੂੰ ਕਹਿ ਰਹੇ ਨਾ, ਜਿੱਦਾਂ ਹਰ ਐਵਰੀ, ਅੱਛਾ ਜੀ,
ਨਹੀਂ, ਜੰਗਲ ਵਿਜ਼ਿਟ ਹੋਊਗੀ, ਗਿਆਨ ਸਭਾ ਵੀ ਲੱਗੂਗੀ, ਧਿਆਨ ਸਭਾ ਵੀ ਲੱਗੂਗੀ।
ਠੀਕ ਆ। ਤੇ ਉਹਦੀ ਸਟਰੈਂਥ ਕੀ ਹੋਏਗੀ, ਕਿੰਨੇ ਕੁ ਮਤਲਬ ਜਾਣੇ ਆ ਸਕਦੇ ਆ?
ਉਹਦੇ ਵਿੱਚ ਤਾਂ ਆਪਾਂ ਮਤਲਬ ਤਕਰੀਬਨ ਜਿਹੜਾ 50 ਦੇ ਕਰੀਬ ਆਪਾਂ ਇੱਕ ਗਰੁੱਪ ਜਿਹੜਾ 50 ਜਾਂ 60 ਜਿਹੜਾ ਹੈ, ਹਾਂ ਬਿਲਕੁਲ ਬਿਲਕੁਲ।
50 ਤੱਕ ਗਰੁੱਪ, ਠੀਕ ਹੈ। ਤੇ ਉਹਦੀ ਕੋਈ ਇੱਦਾਂ ਰਜਿਸਟ੍ਰੇਸ਼ਨ ਨਹੀਂ ਹੋਏਗੀ, ਤੁਹਾਨੂੰ ਫੋਨ ਤੇ ਗੱਲ ਕਰਕੇ?
ਨਹੀਂ, ਉਹਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਊਗੀ ਜੀ।
ਹਾਂਜੀ
ਉਹ ਅਸੀਂ ਜਿੰਨੇ ਬੰਦੇ, ਪਰ ਉਹਦੀ ਪ੍ਰੀ ਰਜਿਸਟ੍ਰੇਸ਼ਨ ਹੋਊਗੀ, ਕੋਈ ਪੇਮੈਂਟ ਵਾਲੀ ਰਜਿਸਟ੍ਰੇਸ਼ਨ ਨਹੀਂ ਹੋਊਗੀ।
ਹਾਂਜੀ ਹਾਂਜੀ ਹਾਂਜੀ
ਉਹ ਪਹਿਲਾਂ ਬੰਦਾ ਨੇ ਜਦੋਂ ਬੁੱਕ ਕਰਾਇਆ ਹੋਊਗਾ, ਉਹਦੇ ਹਿਸਾਬ ਨਾਲ ਅਸੀਂ ਖਾਣਾ ਆਰਡਰ ਕਰਨਾ ਹੁੰਦਾ ਨਾ ਫਿਰ।
ਜੀ ਜੀ ਜੀ, ਮੈਂ ਸਮਝ ਗਿਆ। ਚਲੋ ਠੀਕ ਆ, ਮੈਂ ਸਮਝ ਗਿਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਤਾਂ ਕਿ ਖਾਣੇ ਦਾ ਪ੍ਰਬੰਧ ਪ੍ਰੋਪਰ ਹੋ ਸਕੇ।
ਓਕੇ ਜੀ, ਓਕੇ ਓਕੇ, ਠੀਕ ਆ ਜੀ, ਧੰਨਵਾਦ ਜੀ, ਧੰਨਵਾਦ ਜੀ ਸਾਰਿਆਂ ਦਾ ਜੀ।
ਚਲੋ ਜੀ, ਹੁਣ ਧੰਨਵਾਦ ਤੁਹਾਡਾ। ਓਕੇ ਜੀ।
ਚਲੋ ਠੀਕ ਆ ਜੀ, ਨੈਕਸਟ ਵਲੌਗ ਵਿੱਚ ਅਸੀਂ ਮਿਲਾਂਗੇ। ਤੁਸੀਂ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਇਹ ਵਲੌਗ, ਤੇ ਬਹੁਤ ਹੀ ਜਲਦ ਮਿਲਾਂਗੇ ਨੈਕਸਟ ਵਲੌਗ 'ਚ। Till then take care, bye bye.